ਕਾ ਖਾਲਸਾ, ਵਾਹਿਗੁਰੂ ਜੀ ਕੀ
ਫਤਿਹ।
ਕੱਲ੍ਹ ਅਸੀਂ ਕੁਝ ਵਿਸ਼ੇਸ਼ਣ ਗੁਰਬਾਣੀ ਦੇ ਵਿੱਚ ਜਿਨ੍ਹਾਂ ਬਾਰੇ ਜਾਣਕਾਰੀ ਹਾਸਲ ਕੀਤੀ। ਇਹ ਜਿਹੜੀ ਵਿਆਕਰਨ ਹੈ, ਇਹ ਪੰਜਾਬੀ ਵਿਆਕਰਨ ਨਹੀਂ ਹੈ, ਪਹਿਲੀ ਗੱਲ ਇਹ ਸਮਝਣੀ। ਪੰਜਾਬੀ ਵਿਆਕਰਨ ਨੂੰ ਅਸੀਂ ਸਮਝਣ ਵਾਸਤੇ ਜ਼ਰੂਰ ਵਰਤਿਆ, ਪਰ ਜਿਹੜੀ ਇਹ ਵਿਆਕਰਨ ਹੈ, ਗੁਰਬਾਣੀ ਦੀ ਵਿਆਕਰਨ ਹੈ। ਇਹ ਗੁਰਬਾਣੀ ਦੇ ਵਿੱਚ ਸਤਿਗੁਰ ਨੇ ਆਪ ਲਿਖੀ ਹੈ। ਕਈ ਸੱਜਣ ਕਹਿੰਦੇ ਨੇ ਵੀ ਗੁਰਬਾਣੀ ਵਿਆਕਰਨ, ਜਿਹੜੀ ਗੁਰਬਾਣੀ ਇਹਨਾਂ ਨੂੰ ਵਿਆਕਰਨ ਵਿੱਚ ਢਾਲਿਆ ਨਹੀਂ ਜਾ ਸਕਦਾ। ਅਸੀਂ ਇਹ ਸਮਝ ਕੇ ਗੁਰਬਾਣੀ ਨੂੰ ਵਿਆਕਰਨ ਤੇ ਨਹੀਂ ਢਾਲਦੇ, ਬਲਕਿ ਅਸੀਂ ਜਿਹੜੀ ਗੁਰਬਾਣੀ ਦੇ ਵਿੱਚ ਵਿਆਕਰਨ ਹੈ, ਉਹਨੂੰ ਅਸੀਂ ਸਮਝਦੇ ਹਾਂ ਵੀ ਸਤਿਗੁਰ ਨੇ ਕਿਵੇਂ ਸਾਨੂੰ ਇਹ ਸਮਝਾ ਕੇ ਵਿਆਕਰਨ ਗੁਰਬਾਣੀ ਦੇ ਵਿੱਚ ਆਪ ਗੁਰੂ ਅਰਜਨ ਦੇਵ ਮਹਾਰਾਜ ਨੇ ਲਿਖੀ ਹੈ। ਤੇ ਗੁਰਬਾਣੀ ਦੇ ਵਿੱਚ ਪ੍ਰਮਾਣ ਹੈ ਔਰ ਗੁਰਬਾਣੀ ਦੀ ਵਿਆਖਿਆ ਗੁਰਬਾਣੀ ਕਰਦੀ, ਠੀਕ ਹੈ। ਤੇ ਆਓ ਕੁਛ ਜਿਵੇਂ ਅਸੀਂ ਕੱਲ੍ਹ ਇਹ ਦੇਖਿਆ ਬਈ ਜੇ ਪੁਲਿੰਗ ਇੱਕ ਵਚਨ ਹੋਵੇ, ਉਹਦਾ ਵਿਸ਼ੇਸ਼ਣ ਵੀ ਔਂਕੜ ਸਮੇਤ ਆਉਂਦਾ, ਕਿਉਂਕਿ ਪੁਲਿੰਗ ਇੱਕ ਵਚਨ ਨਾਉ ਔਂਕੜ ਨਾਲ ਆਉਂਦਾ। ਇਸਤਰੀ ਲਿੰਗ ਹੋਵੇ, ਔਂਕੜ ਨਹੀਂ ਲੱਗਦੀ, ਵਿਸ਼ੇਸ਼ਣ ਨੂੰ ਵੀ ਨਹੀਂ ਲੱਗਦੀ। ਤੇ ਫਿਰ ਬਹੁਵਚਨ ਹੋਵੇ, ਉੱਥੇ ਵੀ ਨਹੀਂ ਲੱਗਣੀ ਤੇ ਨਾਲ ਉਹਦੇ ਵਿਸ਼ੇਸ਼ਣ ਨੂੰ ਵੀ ਨਹੀਂ ਲੱਗਣੀ। ਆਓ ਹੁਣ ਕੁਝ ਗੁਰਬਾਣੀ ਦੀਆਂ ਪੰਕਤੀਆਂ ਐ। ਨਿਰਮਲ ਨਾਮ ਜਿਤ ਮੈਲ ਨਾ ਲਾਗੈ। ਪਰਮਾਤਮਾ ਦਾ ਨਾਮ, ਨਿਰਮਲ ਦਾ ਅਰਥ ਹੁੰਦਾ ਪਵਿੱਤਰ, ਸਾਫ ਸੁਥਰਾ। ਪਰਮੇਸ਼ਰ ਦਾ ਜਿਹੜਾ ਨਾਮ ਹੈ, ਉਹ ਨਿਰਮਲ ਹੈ ਤੇ ਉਹਨੂੰ ਮੈਲ ਨਹੀਂ ਲੱਗਦੀ। ਤੇ ਨਾਮ ਇੱਕ ਵਚਨ ਪੁਲਿੰਗ ਹੈ। ਸਭ ਤੋਂ ਪਹਿਲਾਂ ਨਾਮ ਨੂੰ ਔਂਕੜ ਆਣੀ। ਹੁਣ ਨਿਰਮਲ ਉਹਦੀ ਵਿਸ਼ੇਸ਼ਤਾ ਹੈ। ਕਿਆ ਦਾ ਨਾਮ? ਪਵਿੱਤਰ। ਪਵਿੱਤਰ ਕਿਆ ਹੈ? ਵਿਸ਼ੇਸ਼ਤਾ। ਤੋ ਜੇ ਪੁਲਿੰਗ ਇੱਕ ਵਚਨ ਔਂਕੜ ਹੈਗੀ, ਤਾਂ ਇੱਥੇ ਨਿਰਮਲ ਨੂੰ ਵੀ ਔਂਕੜ ਆਣੀ ਹੈ। ਤੇ ਫਿਰ ਜਿਤ ਮੈਲ ਨਾ ਲਾਗੈ, ਇੱਕ ਵਚਨ ਪੁਲਿੰਗ ਹੋਣੇ ਕਰਕੇ ਨਿਰਮਲ ਜਿਹੜਾ ਵਿਸ਼ੇਸ਼ਣ ਹੈ, ਇਹਨੂੰ ਔਂਕੜ ਆ ਗਈ। ਠੀਕ ਹੈ ਜੀ। ਹੁਣ ਤੁਸੀਂ ਦੱਸੋ ਕਿੱਥੇ ਔਂਕੜ ਲਾਈਏ? ਨਿਰਮਲ ਭਾਉ ਪਾਇਆ, ਹਰ ਗੁਣ ਗਾਇਆ, ਹਰ ਵੇਖੈ ਰਾਮ ਹਦੂਰੇ। ਹੁਣ ਇੱਥੇ ਦੱਸੋ ਕਿੱਥੇ ਔਂਕੜ ਲਾਈਏ?
ਨਿਰਮਲ ਭਉ, ਭਉ ਕਿਆ ਹੁੰਦਾ? ਡਰ। ਪਰਮਾਤਮਾ ਦਾ ਭਉ ਕਿਦਾਂ ਦਾ ਹੈ? ਨਿਰਮਲ, ਪਵਿੱਤਰ, ਠੀਕ ਹੈ। ਤਾਂ ਫਿਰ ਨਿਰਮਲ ਨੂੰ ਭਉ ਇੱਕ ਵਚਨ ਹੈ, ਨਿਰਮਲ ਨੂੰ ਔਂਕੜ ਲੱਗੇਗੀ, ਕਿਉਂਕਿ ਭਉ ਦਾ ਵਿਸ਼ੇਸ਼ਣ ਜਿਹੜਾ ਹੈ ਨਾ, ਉਹ ਨਿਰਮਲ ਹੈ। ਨਿਰਮਲ ਭਉ ਪਾਇਆ, ਹਰ ਗੁਣ ਗਾਇਆ। ਤੇ ਫਿਰ ਕਿਆ ਹੋਇਆ? ਹਰੀ ਦੇ ਗੁਣਾਂ ਨੂੰ ਗਾਇਆ। ਹਰ ਵੇਖੈ ਰਾਮ ਹਦੂਰੇ, ਤੇ ਰਾਮ ਜਿਹੜਾ ਹਾਜ਼ਰ ਨਾਜ਼ਰ ਹਦੂਰ ਦੇਖ ਲਿਆ, ਠੀਕ ਹੈ। ਸਤਿਗੁਰ ਸੇਵਹਿ, ਸੇਵਹਿ ਕਿਆ ਹੈ?
ਸਿਮਰਨ।
ਉਹਦਾ ਕਿਆ ਇੱਕ ਵਚਨ ਹੈ ਕਿ ਬਹੁ ਵਚਨ ਹੈ?
ਬਹੁ ਵਚਨ।
ਹਾਂ, ਜੇ ਇੱਕ ਵਚਨ ਹੁੰਦਾ ਸੱਸੇ ਲਾਵਾਂ ਬਾਵੇ ਦੇ ਲਾਵਾਂ ਹੋਣੀਆਂ ਸੀ। ਹੁਣ ਇਹ ਸੱਸੇ ਲਾਮ ਬਾਵਾ ਹਾਹੇ ਸਿਹਾਰੀ, ਤਾਂ ਸਤਿਗੁਰ ਨੂੰ ਬਹੁ ਵਚਨ ਹੋਣੇ ਕਰਕੇ ਔਂਕੜ ਨਹੀਂ। ਸਤਿਗੁਰ ਸੇਵੈ ਸੇ ਜਨ ਨਿਰਮਲ, ਇੱਥੇ ਔਂਕੜ ਨਹੀਂ ਆਵੇਗੀ ਕਿਉਂਕਿ ਸੇ ਜਨ ਬਹੁ ਵਚਨ ਆ ਗਿਆ, ਠੀਕ ਹੈ।
ਨਿਰਮਲ। ਹਾਂਜੀ। ਹਾਂਜੀ।
ਤੋ ਬਹੁ ਵਚਨ ਆ ਗਿਆ, ਉੱਥੇ ਵੀ ਔਂਕੜ ਵਿਸ਼ੇਸ਼ਣ ਨੂੰ ਇਹ ਮੈਂ ਨਿਰਮਲ ਵਾਲੇ ਸ਼ਬਦ ਤਾਂ ਸਾਰੇ ਇਕੱਠੇ ਜੁੜੇ ਤਾਂ ਕਿ ਸਾਨੂੰ ਸਮਝ ਆ ਜਾਵੇ, ਠੀਕ ਹੈ ਜੀ।
ਨਹੀਂ ਆਈ।
ਇੱਕ ਪੰਕਤੀ ਹੋਰ ਲਿਖ ਦੇਣਾ ਹੈ। ਤੂੰ ਨਿਰਵੈਰ ਸੰਤ ਤੇਰੇ ਨਿਰਮਲ। ਪਰਮਾਤਮਾ ਤੂੰ ਵੈਰ ਤੋਂ ਰਹਿਤ ਹੈ ਤੇ ਤੇਰੇ ਸੰਤ ਨਿਰਮਲ ਹਨ, ਪਵਿੱਤਰ ਹਨ।
ਹਾਂਜੀ।
ਉਹ ਤੇਰੇ ਆ ਗਿਆ, ਕਿੱਥੋਂ ਪਤਾ ਲੱਗਿਆ? ਤੇਰੇ। ਇੱਕ ਵਚਨ ਤੇਰਾ, ਬਹੁ ਵਚਨ।
ਤੇਰੇ।
ਜਿਵੇਂ ਝਾੜੂ ਦੀ ਗੱਲ ਕਰੀਏ, ਤੀਲਾ ਇੱਕ ਵਚਨ, ਬਹੁ ਵਚਨ ਕਿਆ ਹੋਣਾ? ਤੀਲੇ ਦਾ ਬਹੁ ਵਚਨ ਕਿਆ ਹੋਣਾ? ਕਿਆ ਝਾੜੂ ਹੋਣਾ? ਤੀਲਾ ਹੀ ਹੋਣਾ, ਠੀਕ ਹੈ। ਉਹ ਸਤਿਗੁਰੂ ਕਹਿੰਦੇ ਨੇ ਤੂੰ ਨਿਰਵੈਰ, ਮਾਲਕ ਤੂੰ ਨਿਰਵੈਰ ਹੈ ਤੇ ਤੇਰੇ ਸੰਤ ਨਿਰਮਲ ਹਨ, ਪਵਿੱਤਰ ਹਨ। ਇਸ ਕਰਕੇ ਵਿਸ਼ੇਸ਼ਣ ਔਂਕੜ ਨਹੀਂ ਆਈ ਕਿਉਂਕਿ ਬਹੁ ਵਚਨ ਹੈ, ਠੀਕ ਹੈ ਨਾ।
ਵਚਨ ਨਾਲ।
ਮਾਇਆ ਕਾਰਨ ਧਾਵਹੀ ਮੂਰਖ ਲੋਗ ਅਜਾਨ। ਮਾਇਆ ਦੀ ਖਾਤਰ ਨੱਠੇ ਫਿਰਦੇ ਕੌਣ? ਮੂਰਖ ਕਿਆ ਇੱਥੇ?
ਵਿਸ਼ੇਸ਼ਤਾ।
ਹਾਂ, ਵਿਸ਼ੇਸ਼ਤਾ ਕਿਹਨਾਂ ਦੀ? ਲੋਕਾਂ ਦੀ।
ਲੋਕਾਂ ਦੀ।
ਲੋਕ ਕਿਆ ਹੈ? ਬਹੁਵਚਨ।
ਹਾਂਜੀ।
ਤੋ ਫਿਰ ਇੱਥੇ ਲਾ ਦੇਵਾਂ ਔਂਕੜ?
ਨਹੀਂ।
ਚਲੋ, ਤੁਸੀਂ ਨਾ ਤੇ ਰਹਿਣ ਦੇਣਾ ਨਾ। ਤੋ ਠੀਕ ਹੈ, ਇੱਥੇ ਔਂਕੜ ਨਹੀਂ ਲੱਗੇਗੀ ਕਿਉਂਕਿ ਬਹੁਵਚਨ ਸ਼ਬਦ ਹੈ। ਠੀਕ ਹੈ ਜੀ।
ਹਾਂਜੀ।
ਨਾ ਕੋ ਮੂਰਖ ਨਾ ਕੋ ਸਿਆਣਾ। ਹੁਣ ਦੱਸੋ, ਨਾ ਕੋ ਕਿਆ ਹੈਗਾ? ਕੋਈ। ਮੂਰਖ ਨਾ ਕੋ ਸਿਆਣਾ, ਨਾ ਕੋਈ ਮੂਰਖ ਹੈ, ਨਾ ਕੋਈ ਸਿਆਣਾ ਹੈ। ਇੱਕ ਦੀ ਗੱਲ ਹੋ ਰਹੀ ਨਾ।
ਹਾਂਜੀ।
ਹੁਣ ਔਂਕੜ ਲਾ ਦੇਵਾਂ ਕਿ ਰਹਿਣ ਦੇਵਾਂ? ਮੂਰਖ ਨੂੰ ਲਾ ਦੇਵਾਂ ਔਂਕੜ?
ਹਾਂਜੀ, ਲੱਗਣੀ।
ਨਹੀਂ, ਮੂਰਖ ਦੇ ਖੱਖੇ ਨੂੰ ਲਾਵਾਂ ਕਿ ਮੂਰਖ ਨੂੰ ਲਾ ਦੇਵਾਂ ਕਿ ਰਾਰੇ ਨੂੰ ਲਾ ਦੇਵਾਂ? ਆਖਰੀ ਅੱਖਰ ਨੂੰ ਲੱਗਣੀ, ਆਖਰੀ ਅੱਖਰ ਨੇ ਤਾਂ, ਹੈ ਨਾ?
ਹਾਂਜੀ।
ਠੀਕ ਹੈ ਨਾ?
ਹਾਂਜੀ।
ਚਲੋ, ਇੱਕ ਪੰਕਤੀ ਹੋਰ ਲਿਖ ਕੇ ਸਮਾਪਤੀ ਕਰ ਦਿੰਦੇ ਹਾਂ। ਮੂਰਖ ਰਾਵਣ ਕਿਆ ਲੈ ਗਿਆ?
ਇੱਕ ਵਚਨ।
ਇੱਕ ਵਚਨ ਹੈ।
ਹਾਂਜੀ।
ਤੋ ਫਿਰ ਰਾਵਣ ਔਂਕੜ, ਰਾਵਣ ਕਿਆ ਹੈ? ਨਾਉ ਪੁਲਿੰਗ।
ਹਾਂਜੀ।
ਤੋ ਸਭ ਤੋਂ ਪਹਿਲਾਂ
ਨੰਨੇ ਨੂੰ ਆਉਣੀ ਤੇ ਖੱਖੇ ਨੂੰ ਆਉਣੀ।
ਫਿਰ ਇਹਦੇ ਵਿਸ਼ੇਸ਼ਣ ਨੂੰ ਆਣੀ। ਰਾਵਣ ਦੀ ਵਿਸ਼ੇਸ਼ਤਾ ਕਿਆ ਹੈ? ਉੱਪਰ ਨਿਰਮਲ ਵੀ ਰਹੀ ਵਿਸ਼ੇਸ਼ਤਾ, ਇੱਥੇ ਮੂਰਖ ਵੀ ਆ ਗਈ ਹੈ ਨਾ। ਜਿੱਦਾਂ ਦੇ ਕਰਮ ਕਰਨੇ, ਉਦਾਂ ਦੇ ਮਿਲਣੇ ਆ ਨਾ।
ਹਾਂਜੀ।
ਤੋ ਪਿੱਛੇ ਕਿਆ ਆ ਗਿਆ? ਮੂਰਖ ਰਾਵਣ। ਰਾਵਣ ਕਿਆ ਹੈ? ਮੂਰਖ। ਜੇ ਪੁਲਿੰਗ ਇੱਕ ਵਚਨ ਔਂਕੜ ਆਈ ਹੈ ਨਾਉ ਨੂੰ, ਤਾਂ ਉਹਦੇ ਵਿਸ਼ੇਸ਼ਣ ਨੂੰ ਵੀ ਆਣੀ ਹੈ। ਤੋ ਹੁਣ ਸੁਣ ਕੇ ਸਮਝ ਲੱਗ ਸਕਦੀ ਨਾ ਪਾਠ ਦੀ?
ਹਾਂਜੀ।
ਸਮਝ ਆਣੀ ਵੀ ਔਂਕੜਾਂ ਦੇ ਕਿੱਥੇ ਲੱਗਣੀ, ਕਿੱਥੇ ਲੱਗਣੀ, ਸੁਣ ਕੇ ਸਮਝ ਆਣੀ ਸ਼ੁਰੂ ਹੋ ਜਾਣੀ। ਜਿਵੇਂ ਜਿਵੇਂ ਤੁਸੀਂ ਕਰਦੇ ਜਾਓਗੇ, ਇਵੇਂ ਜਿਵੇਂ ਤੁਹਾਨੂੰ ਭੇਦ। ਹੁਣ ਦੱਸੋ, ਇੱਥੇ ਕਿਹੜੀ ਵਿਆਕਰਨ ਅਸੀਂ ਪੰਜਾਬੀ ਵਿਆਕਰਨ ਲਾਈ? ਨਹੀਂ, ਗੁਰਬਾਣੀ ਵਿਆਕਰਨ ਲਾਈ ਅਸੀਂ। ਜੋ ਗੁਰਬਾਣੀ 'ਚ ਗੁਰੂ ਅਰਜਨ ਦੇਵ ਮਹਾਰਾਜ ਲਿਖ ਕੇ ਗਏ, ਅਸੀਂ ਉਹਨੂੰ ਸਮਝਿਆ ਹੈ। ਉਹ ਗੱਲ ਵੱਖਰੀ ਹੈ ਵੀ ਸਾਡੀ ਸਮਝ ਨਾ ਆਵੇ, ਅਸੀਂ ਨਾ ਮੰਨੀਏ। ਜਿਹੜੀ ਗੱਲ ਸਮਝ ਆਈ, ਮੰਨਣਾ ਨਹੀਂ, ਰਹਿਣ ਦੇਣਾ। ਪਰ ਨਹੀਂ, ਸਤਿਗੁਰੂ ਸੋਝੀ ਦਿੰਦੇ ਆ, ਸਮਝਾਉਂਦੇ ਆ। ਠੀਕ ਹੈ, ਸਾਡੀ ਮੱਤ ਥੋੜ੍ਹੀ ਹੈ, ਸਾਨੂੰ ਚੰਗੀ ਤਰ੍ਹਾਂ ਸਮਝ ਨਹੀਂ ਆ ਸਕਦਾ, ਪਰ ਜਿੰਨਾ ਕੁ ਆ ਸਕਦਾ ਅਸੀਂ ਗੁਰਬਾਣੀ ਨੂੰ ਸਮਝੀਏ। ਠੀਕ ਹੈ, ਉਹ ਗੱਲ ਪੱਕੀ ਹੈ ਵੀ ਗੁਰਬਾਣੀ ਗੁਰੂ ਨਿਰੰਕਾਰ ਹੈ। ਵਾਹ ਵਾਹ ਬਾਣੀ ਨਿਰੰਕਾਰ ਹੈ, ਤਿਸ ਜੇਵਡ ਅਵਰ ਨ।
ਤੋ ਕੋਈ ਵਿਆਕਰਨ ਗੁਰਬਾਣੀ ਦੇ ਉੱਤੇ ਨਹੀਂ ਢੁੱਕ ਸਕਦੀ ਦੁਨਿਆਵੀ, ਪਰ ਜਿਹੜੀ ਗੁਰਬਾਣੀ ਜੇ ਸਤਿਗੁਰ ਨੇ ਲਿਖ ਦਿੱਤੀ, ਉਹਨੂੰ ਅਸੀਂ ਸਮਝਣਾ ਹੈ। ਠੀਕ ਹੈ ਜੀ? ਸਮਝੋਗੇ ਨਾ ਇਸ ਤਰੀਕੇ ਨਾਲ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।